ਆ ਰਹੀ ਸੀ ਕਿ ਭੈਣ ਰੋ ਰਹੇ ਆ, ਗੱਲ ਕੀ ਹੋਈ ਹੈ? ਭੈਣੇ, ਕਾਹਦਾ ਰੋਣ ਆ ਗਿਆ? ਕੀ ਹੋ ਗਿਆ, ਕੀ ਹੋਇਆ, ਕੀ ਹੈ?
ਮਤਲਬ ਨਾ ਆਪਣੇ ਗੁਰੂਆਂ ਤੋਂ ਬਾਅਦ ਹੁਣ ਲੱਗਦਾ ਵੀ ਫੇਰ ਖਾਲਸਾ ਰਾਜ ਆਊਗਾ ਨਾ। ਮਤਲਬ ਮੈਂ ਬਹੁਤ ਚਿਰ ਤੋਂ ਫੋਲੋ ਕਰਦੀ ਹਾਂ ਲੱਖਾ ਸਿਧਾਣਾ ਨੂੰ, ਭਾਨਾ ਸਿੱਧੂ ਨੂੰ, ਹਨਾ। ਅੰਮ੍ਰਿਤਪਾਲ ਦੀ ਬਹੁਤ ਵੱਡੀ ਫੈਨ ਆ।
ਅੱਛਾ।
ਬਹੁਤ ਜ਼ਿਆਦਾ। ਮਤਲਬ ਜਦੋਂ ਉਹਨੂੰ ਦੁੱਖ ਹੁੰਦਾ ਨਾ, ਅੰਦਰੋਂ ਦੁੱਖ ਹੁੰਦਾ ਏ, ਤੇ ਹੁਣ ਥੋੜਾ ਉਮੀਦ ਹੈ ਵੀ ਬਾਹਰ ਆ ਮੈਂ ਜੌਬ ਤੋਂ ਆਈ ਹਾਂ ਆਪਣੀ ਤੋਂ ਛੱਡ ਕੇ ਉੱਥੇ।
ਜੌਬ ਤੋਂ ਆ ਰਹੇ ਸੀ ਹੁਣ? ਅੱਛਾ, ਦੇਖਣ ਆਏ ਹੋ? ਅੱਛਾ, ਕੋਈ ਗੱਲ ਨਹੀਂ, ਹੌਸਲਾ ਰੱਖੋ ਭੈਣੇ, ਹੌਸਲਾ ਰੱਖੋ, ਕੋਈ ਗੱਲ ਨਹੀਂ।
ਮੈਂ ਉਹਨਾਂ ਦੀ ਅੰਮ੍ਰਿਤਪਾਲ ਦੀ ਬੀਬੀ ਨੂੰ ਜੱਫੀ ਪਾਉਣੀ ਹੈ।
ਅੱਛਾ।
ਉਹਨਾਂ ਨੂੰ ਮਿਲਣਾ, ਮੈਂ ਸਪੈਸ਼ਲੀ ਉਹਨਾਂ ਵਾਸਤੇ ਆਈ ਹਾਂ। ਮੈਂ ਲੱਖਾ ਸਿਧਾਣਾ ਹਾਂਜੀ, ਕਹਿੰਦੇ ਸੀ ਮਗਰ ਮਤਲਬ ਹੈਗੇ ਆ।
ਹਜੇ ਪਹੁੰਚੇ ਨਹੀਂ ਉਹ? ਪਿੱਛੇ ਰਲ ਕੇ ਹੁਣ। ਹਾਂ। ਤੇ ਕੀ ਲੱਗਦਾ ਕੀ ਹੈ ਵੀ ਜਿਹੜਾ ਇਹ ਮਾਹੌਲ ਬਣ ਗਿਆ, ਠੀਕ ਬਣ ਗਿਆ ਸਾਰਾ ਕੁਝ?
ਹਾਂ, ਆਬਵੀਅਸਲੀ ਠੀਕ ਆ। ਮਤਲਬ ਪੂਰੀ ਇਹ ਦੁਆ ਹੈ ਬਾਬੇ ਨਾਨਕ ਅੱਗੇ ਵੀ ਬਾਹਰ ਆਉਣਾ ਚਾਹੀਦਾ ਅੰਮ੍ਰਿਤਪਾਲ, ਹਨਾ। ਮਤਲਬ ਸਿਰਫ ਉਹੀ ਇੱਕ ਉਮੀਦ ਆ ਆਪਣੇ ਪੰਜਾਬ ਵਾਸਤੇ, ਹੋਰ ਕੋਈ ਨਹੀਂ ਹੈਗੀ।
ਮਤਲਬ ਕਿ ਮੈਨੂੰ ਇਹ ਚੀਜ਼ ਦੀ ਗੱਲ ਠੀਕ ਹੈ, ਇਮੋਸ਼ਨਲ ਸਾਰੇ ਹੈਗੇ ਆ, ਪਰ ਕਿ ਇਹ ਚੀਜ਼ਾਂ ਬਰਦਾਸ਼ਤ ਤੋਂ ਬਾਹਰ ਹੋ ਗਈਆਂ, ਨਸ਼ਾ ਜ਼ਿਆਦਾ ਪੰਜਾਬ 'ਚ, ਪੰਜਾਬ ਦੀ ਜਵਾਨੀ ਰੁਲ ਰਹੀ, ਕੀ ਅਸਲ ਵਿੱਚ ਟੱਚ ਕਿੱਥੇ ਹੋਇਆ ਹੈ?
ਹਾਂ, ਆਬਵੀਅਸਲੀ ਨਸ਼ਾ ਵੀ ਜ਼ਿਆਦਾ ਹੈ, ਹਨਾ। ਇਹ ਉਹ ਨਹੀਂ ਇਕੱਲੇ ਨੇ ਇੱਕ ਨਹੀਂ ਆਵਾਜ਼ ਉਠਾਈ, ਹਨਾ, ਹੋਰ ਕੋਈ ਨਹੀਂ ਮਤਲਬ ਕਰਦਾ ਹੈਗਾ। ਪਹਿਲਾਂ ਮਤਲਬ ਆਮ ਆਦਮੀ ਵਾਲੇ ਭਗਵੰਤ ਮਾਨ ਤੇ ਥੋੜਾ ਜਿਹਾ ਮਾਣ ਸੀਗਾ ਵੀ ਆਪਦਾ ਹੈ, ਹਨਾ, ਕੋਈ ਆਪਦੇ ਵਾਸਤੇ ਕਰੂਗਾ।
ਨਹੀਂ ਲੜਿਆ।
ਪਰ ਉਹਨਾਂ ਨੇ ਤਾਂ ਜਮਾਂ ਹੀ ਲਾਈਕ ਮਤਲਬ ਖਤਮ ਹੀ ਕਰਨ ਦੀ ਇੱਕ ਠਾਣ ਲਈ ਵੀ ਹੁਣ ਪੰਜਾਬ ਬਸ ਖਤਮ ਹੀ ਕਰ ਦੋ, ਹਨਾ। ਸਿਰਫ ਇੱਕ ਤੇ ਆਖਰੀ ਉਮੀਦ ਹੀ ਅੰਮ੍ਰਿਤਪਾਲ, ਲੱਖਾ ਸਿਧਾਣਾ, ਭਾਨਾ ਸਿੱਧੂ, ਹਨਾ, ਤੇ ਸਾਡੇ ਜਿਹੜੇ ਇੱਥੋਂ ਸਰਬਜੀਤ ਸਿੰਘ ਜੀ ਖੜੇ ਆ।
ਤੁਸੀਂ ਇਸੇ ਫਰੀਦਕੋਟ ਹਲਕੇ ਚੋਂ?
ਹਾਂਜੀ, ਮੈਂ ਨਵੇਂ ਕਿਲੇ ਦੀ, ਇਸੇ ਪਿੰਡ ਦੀ। ਹਾਂਜੀ, ਨੂੰਹ ਆ ਮੈਂ ਇਸ ਪਿੰਡ ਦੀ, ਫਰੀਦਕੋਟ ਦੀ ਧੀ ਆ ਮੈਂ।
ਅੱਛਾ। ਅੱਛਾ।
ਤੇ ਮਤਲਬ ਨਾ
ਲੱਗਦਾ ਫਿਰ ਜੇ ਤੁਹਾਡੇ 'ਚ ਇੰਨਾ ਦਰਦ ਆ ਤੇ ਪਿੰਡ ਦੀਆਂ ਹੋਰ ਧੀਆਂ ਭੈਣਾਂ ਜਾਂ ਤੁਹਾਡੇ ਨਾਲ ਟੱਚ 'ਚ ਹੋਣਗੀਆਂ?
ਹਾਂ, ਆਬਵੀਅਸ, ਮੈਂ ਜਿੱਥੇ ਵੀ ਜਾਂਦੀ ਹਾਂ, ਮੈਂ ਬੱਸ 'ਚ ਟਰੈਵਲ ਕਰਦੀ ਹਾਂ ਨਾ, ਸਾਡੇ ਕਲਾਇੰਟ ਆਉਂਦੇ ਆ ਉੱਥੇ ਆਫਿਸ ਦੇ ਵਿੱਚ, ਮੈਂ ਹਰੇਕ ਨੂੰ ਕਹਿੰਦੀ ਆ ਵੀ ਅੰਮ੍ਰਿਤਪਾਲ ਨੂੰ ਸਪੋਰਟ ਕਰੋ, ਹਨਾ, ਉਹਨੂੰ ਵੋਟ ਪਾਓ। ਜਿਹੜਾ ਕੋਈ ਮਤਲਬ ਉਲਟ ਪਾਰਟੀ ਦਾ ਮੈਨੂੰ ਪਤਾ ਗਲਤ ਕਹੂਗਾ, ਮੈਂ ਲੜਦੀ ਆ ਉਹਦੇ ਨਾਲ ਵੀ ਤੁਸੀਂ ਦੱਸੋ ਵੀ ਹਾਂ ਤੁਸੀਂ ਕੀ ਹਾਂ, ਮਤਲਬ ਕਿੱਥੇ ਗਲਤ ਨੇ ਤੇ ਜਿਨ੍ਹਾਂ ਨੂੰ ਤੁਸੀਂ ਸਪੋਰਟ ਕਰਦੇ ਹੋ ਵੀ ਉਹ ਕੀ ਕਰ ਰਹੇ ਆ, ਹੈ ਨਾ।
ਕਿੱਥੇ ਗਲਤ ਨੇ ਉਹ?
ਸਪੈਸ਼ਲੀ ਉਹਨਾਂ ਨੂੰ ਵੀ ਮੈਂ ਪੁੱਛਦੀ ਆ ਵੀ ਦੱਸੋ ਤੁਸੀਂ ਜਿਹਨੂੰ ਸਪੋਰਟ ਕਰਦੇ ਆ ਵੀ ਉਹਨਾਂ ਨੇ ਕੀ ਕੀਤਾ ਹੈ ਅੱਜ ਤੱਕ, ਆਪਣੀ ਕੌਮ ਵਾਸਤੇ ਕੀ ਕੀਤਾ ਹੈ। ਸਾਰੀ ਜਿਹੜੀ ਜਵਾਨੀ ਆ ਉਹ ਬਾਹਰ ਚਲੀ ਗਈ, ਹਨਾ। ਅੱਧੇ ਇੱਥੇ ਨਸ਼ੇ ਨਾਲ, ਜੇ ਦੇਖਿਆ ਮੈਂ ਬੱਚੇ ਨਿੱਕੇ ਨਿੱਕੇ 14 14 16 ਸਾਲ ਦੇ ਜਿਹੜੇ, ਹਨਾ, ਮਤਲਬ ਰੋਜ਼ ਮਰਦੇ ਆ ਜਿਹੜੇ ਮਤਲਬ ਟੀਕੇ ਲਾ ਲਾ ਕੇ। ਤੇ ਸਿਰਫ ਇਹੀ ਇੱਕ ਉਮੀਦ ਆ ਵੀ ਅੰਮ੍ਰਿਤਪਾਲ ਹੀ ਮਤਲਬ ਸਾਡਾ ਤਾਂ ਕਰ ਸਕਦੇ ਆ। ਹੋਰ
ਜਦੋਂ ਸਰਬਜੀਤ ਸਿੰਘ ਖੜੇ ਸੀ, ਫਿਰ ਤੁਹਾਨੂੰ ਤਾਂ ਬਹੁਤ ਹੌਸਲਾ ਹੋ ਗਿਆ ਹੋਣਾ ਵੀ ਸਾਡੇ ਹੀ ਵਧੀਆ ਬੰਦਾ ਆ ਗਿਆ।
ਹਾਂ, ਓਬਵੀਅਸਲੀ ਹੋਇਆ। ਮਤਲਬ ਪਹਿਲਾਂ ਮੈਂ ਇੰਨਾ ਮੈਨੂੰ ਪਤਾ ਨਹੀਂ ਸੀਗਾ, ਫਿਰ ਮੈਂ ਆਪਦੇ ਹਸਬੰਡ ਤੋਂ ਪੁੱਛਿਆ, ਉਹਨਾਂ ਨੇ ਦੱਸਿਆ ਵੀ ਹਾਂ, ਇਹ ਆ ਮਤਲਬ ਅੰਮ੍ਰਿਤਪਾਲ ਦੇ ਨਾਲ ਹੀ ਆ, ਲਾਈਕ ਉਹਨਾਂ ਦੇ ਸਪੋਰਟ ਦੇ ਵਿੱਚ ਹੀ ਆ, ਵੀ ਆਪਾਂ ਹੁਣ ਖਡੂਰ ਸਾਹਿਬ ਤਾਂ ਜਾ ਨਹੀਂ ਸਕਦੇ, ਇੱਥੇ ਹੀ ਵੋਟ ਪਾ ਸਕਦੇ ਆ, ਹਨਾ। ਤੇ ਫਿਰ ਮਤਲਬ ਬਹੁਤ ਹੌਸਲਾ ਹੋਇਆ ਵੀ ਹਾਂ ਵੀ ਸਾਨੂੰ ਵੀ ਵੋਟ ਪਾਉਣ ਦਾ ਮਤਲਬ ਵਧੀਆ ਮੌਕਾ ਮਿਲੂਗਾ ਵੀ
ਅੱਜ ਤਾਂ ਫਿਰ ਤੁਹਾਡੇ ਪਿੰਡ ਦੇ ਵਿੱਚ ਉਹਨਾਂ ਦੀ ਸਿੰਘਣੀ ਜਾਂ ਉਹਨਾਂ ਦੇ ਲਈ ਵੋਟਾਂ ਮੰਗਣ ਲੰਘੇ ਤੇ ਕਿੱਦਾਂ ਦਾ ਮਹਿਸੂਸ ਕੀਤਾ?
ਬਹੁਤ ਵਧੀਆ। ਪਹਿਲਾਂ ਮੈਨੂੰ ਆਏਂ ਸੀਗਾ ਵੀ ਮੈਂ ਜੌਬ ਤੇ ਜਾਣਾ ਹੈ, ਹਨਾ, ਤੇ ਵੀ ਮੈਂ ਉੱਥੇ ਫਰੀਦਕੋਟ ਮਿਲ ਲੂਗੀ, ਪਰ ਦਾਣਾ ਮੰਡੀ 'ਚ ਉਹਨਾਂ ਨੇ ਆਉਣਾ ਸੀ ਨਾ।
ਜੀ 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 ਸਵੇਰ ਦਾ ਪ੍ਰੋਗਰਾਮ ਸੀ, ਹਾਂ।
ਹਾਂਜੀ, ਤੇ ਪਰ ਫਿਰ ਉੱਥੇ ਮਤਲਬ ਜਦੋਂ ਮੈਂ ਆਪਦੇ ਆਫਿਸ ਦੇ ਬਾਹਰ ਖੜੀ, ਉੱਥੋਂ ਦੀ ਲੰਘਣਾ ਸੀ ਬੱਸ ਸਟੈਂਡ ਕੋਲੋਂ ਦੀ, ਉਹ ਨਹੀਂ ਲੰਘੇ, ਮਤਲਬ ਦੂਸਰੀ ਸਾਈਡ ਤੋਂ ਲੰਘ ਗਏ। ਤੇ ਮੈਂ ਉੱਥੇ ਮਤਲਬ ਇੰਨਾ ਰੋਈ, ਮੈਂ ਕਿਹਾ ਵੀ ਮੈਂ ਇੰਨੀ ਉਮੀਦ ਸੀਗੀ ਮੈਨੂੰ, ਮੈਂ ਮਿਲਣਾ ਸੀਗਾ ਇਹਨਾਂ ਨੂੰ। ਤੇ ਫਿਰ ਮੈਂ ਦੀਦੀ ਨੂੰ ਫੋਨ ਕੀਤਾ, ਮੈਂ ਕਿਹਾ ਤੁਸੀਂ ਆਓ ਵੀ ਮੈਂ ਤਾਂ ਜਾਣਾ ਹੀ ਜਾਣਾ ਆਏ ਉੱਥੇ, ਮਤਲਬ ਹੁਣ ਆਪਣੇ ਪਿੰਡ ਹੀ ਜਾਣਗੇ ਤੇ ਮੈਂ ਉਹਨਾਂ ਨੂੰ ਫੋਲੋ ਕਰੂੰਗੀ, ਚਲੋ ਜਿੱਥੋਂ ਤੱਕ ਹੋ ਸਕਿਆ ਮਤਲਬ ਮੈਂ ਜ਼ਰੂਰ ਮਿਲੂੰਗੀ ਮਤਲਬ ਉਹਨਾਂ ਨੂੰ, ਮਤਲਬ ਆਪਦੀ ਮਤਲਬ ਬੈਸਟ ਲਾਉਣਾ ਹੈ ਮੈਂ ਮਿਲਣ ਵਾਸਤੇ ਵੀ ਮਿਲਾਂ ਮੈਂ। ਚਲੋ ਭਾਨੇ ਸਿੱਧੂ ਨੂੰ ਮਿਲ ਲਈ, ਹੁਣ ਮੈਨੂੰ ਆਏਂ ਆ ਵੀ ਉਹ ਬੀਬੀ ਜੀ ਨੂੰ ਵੀ ਮਿਲਣਾ ਮੈਂ।
ਭਾਨੇ ਸਿੱਧੂ ਵਰਗੇ ਜਿਵੇਂ ਪ੍ਰਚਾਰ ਕਰ ਰਿਹਾ ਸਰਬਜੀਤ ਸਿੰਘ ਦੇ ਹੱਕ 'ਚ, ਠੀਕ ਲੱਗਿਆ ਤੁਹਾਨੂੰ ਕਿ ਇੱਕ ਸ਼ਹੀਦ ਦਾ ਪੁੱਤਰ ਖੜਾ ਹੁੰਦੇ, ਜਿਹੜੇ ਉਹ ਸਟਾਰ ਜਿਹੜੇ ਸੋਸ਼ਲ ਮੀਡੀਆ ਤੇ ਮੰਨੇ ਜਾਂਦੇ ਆ, ਉਹਨਾਂ ਨੂੰ ਲੋਕ ਸੁਣਨਾ ਪਸੰਦ ਕਰਦੇ ਆ?
ਹਾਂ, ਆਬਵੀਅਸ ਬਹੁਤ ਫਰਕ ਪੈਂਦਾ ਹੈ ਹਨਾ, ਕਿੱਥੇ ਮਤਲਬ ਇਹਨਾਂ ਨੂੰ ਸਰਬਜੀਤ ਸਿੰਘ ਨੂੰ ਇੰਨਾ ਨਹੀਂ ਜਾਣਦੇ ਸੀ ਲੋਕੀ ਹਨਾ, ਲੱਖੇ ਸਿਧਾਣੇ ਨੂੰ, ਭਾਨੇ ਸਿੱਧੂ ਨੂੰ ਇਹਨਾਂ ਨੂੰ ਜਾਣਦੇ ਆ, ਤੇ ਹਨਾ ਥੋੜਾ ਮਤਲਬ ਫਰਕ ਪੈਂਦਾ ਵੀ ਜ਼ਿਆਦਾ ਵੋਟਸ ਆ ਸਕਦੀਆਂ ਆਪਾਂ ਨੂੰ ਹਨਾ, ਆਉਣਗੀਆਂ, ਆਬਵੀਅਸ ਆਉਣਗੀਆਂ, ਮਤਲਬ ਮੇਰੀ ਤਾਂ ਪੂਰੀ ਮਤਲਬ ਇਦਾਂ ਹੀ ਵੀ ਜਿੱਤਣਗੇ, ਜ਼ਰੂਰ ਜਿੱਤਣਗੇ।
ਤੁਸੀਂ ਆਪਣੇ ਫਿਰ ਪਿੰਡ 'ਚ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰ ਰਹੇ ਹੋ?
ਹਾਂਜੀ, ਆਬਵੀਅਸਲੀ, ਮਤਲਬ ਫੋਨ ਮੈਂ ਤੁਹਾਨੂੰ ਦੱਸਦੀ ਤੇ ਮੈਂ ਜਿਹੜਾ ਅਨਨੋਨ ਪਰਸਨ ਆ ਨਾ, ਬੱਸ 'ਚ ਆਉਣੀ ਹੈ, ਮੈਂ ਬੱਸ ਦੇ ਡਰਾਈਵਰ ਨੂੰ <laughs> ਮਤਲਬ ਪੂਰੇ ਰੋਬ ਨਾਲ ਕਿਹਾ ਵੀ ਤੁਸੀਂ ਵੋਟ ਇੱਥੇ ਹੀ ਪਾਉਣੀ ਹੈ, ਹੋਰ ਕਿਸੇ ਨੂੰ ਨਹੀਂ ਪਾਉਣੀ ਹੈਗੀ, ਤੇ ਜਿੰਨੇ ਵੀ ਤੁਹਾਨੂੰ ਟੱਕਰਦੇ ਤੁਸੀਂ ਕਹਿਣਾ ਵੀ ਤੁਸੀਂ ਵੋਟ ਪਾਉਣੀ ਹੈ। ਮਤਲਬ ਇਹ ਨਹੀਂ ਗਾ ਵੀ ਮੈਂ ਇਕੱਲਾ ਹਨਾ ਆਪਦੇ ਆਪ ਦੇ ਵਿੱਚ ਹੀ।
ਬੱਸਾਂ ਦੇ ਵਿੱਚ ਚੜ੍ਹ ਕੇ ਸਫ਼ਰ ਕਰਦਿਆਂ ਵੀ ਪ੍ਰਚਾਰ ਕਰਨਾ ਹੈ?
ਹਾਂ, ਮਤਲਬ ਜਿਹੜਾ ਵੀ ਮੈਨੂੰ ਮਤਲਬ ਲੱਗਦਾ ਵੀ ਨੋਨ ਹੈ ਵੀ ਮਤਲਬ ਜਿਹਨੂੰ ਮੈਂ ਜਾਣਦੀ
ਸਰਬਜੀਤ ਸਿੰਘ ਦੇ ਪਰਿਵਾਰ ਦਾ ਇਤਿਹਾਸ ਤਾਂ ਜਾਣਦੇ ਹੋਵੋਗੇ?
ਹਾਂਜੀ, ਆਬਵੀਅਸਲੀ ਜਾਣਦੀ ਆ। ਮਤਲਬ ਵੀ ਮੈਂ ਅਜੇ ਬੁੱਕ ਪੜ੍ਹਨੀ ਸ਼ੁਰੂ ਹੀ ਕੀਤੀ ਸੀ 1984 ਵਾਲੀ, ਮਤਲਬ ਲਾਈਕ ਬਹੁਤ ਔਖਾ ਹੈ ਵੀ ਮਤਲਬ ਨਾ ਮੇਰਾ 1990 ਦਾ, 1990, 26 ਦਸੰਬਰ 1990।
ਤੁਹਾਡਾ ਬਰਥ ਕਦੋਂ ਦਾ ਜੀ? ਠੀਕ ਹੈ।
ਤੇ ਮਤਲਬ ਪਹਿਲਾਂ ਮੈਂ ਨਹੀਂ ਸੀ ਇੰਨਾ ਕਿਤਾਬਾਂ ਪੜ੍ਹਨ ਦੇ ਵਿੱਚ, ਪਰ ਹੁਣ ਸ਼ੁਰੂ ਕੀਤੀਆਂ, ਜਿਵੇਂ ਜਿਵੇਂ ਪਤਾ ਲੱਗਦਾ ਨਾ ਤੇ ਲੂੰ ਕੰਡੇ ਖੜੇ ਹੁੰਦੇ ਆ ਵੀ ਇੰਨਾ ਕੁਛ ਝੇਲਿਆ ਆ ਆਪਾਂ ਮਤਲਬ ਹਨਾ। ਤੇ
ਤੁਸੀਂ ਲੀਡਰਾਂ ਦੇ ਮਗਰ ਵੀ ਕਾਫਲੇ ਦੇਖੇ ਹੋਣੇ, ਐਡੇ ਕਾਫਲੇ ਦੇਖੇ ਕਦੀ ਹਕੀਕਤ ਦੇ ਵਿੱਚ ਬਿਨਾਂ ਪੁਲਿਸ ਦੀ ਗੱਡੀ ਤੋਂ?
ਹਾਂ, ਨਹੀਂ ਦੇਖੇ, ਨਹੀਂ ਦੇਖੇ। ਆਪਣੇ ਮਤਲਬ ਉਹੀ ਹੈ ਨਾ ਫਿਰ ਗੁਰੂਆਂ ਦੀ ਤਾਕਤ ਹੈ ਜਿਹੜੀ ਸਿੱਖੀ ਆ ਹਨਾ, ਤੇ ਉਹ ਫਿਰ ਕਿਤੇ ਤਾਂ ਰੰਗ ਲਿਆਉਂਦੀ ਹੋਈ ਆ ਹਨਾ।
ਸਹੀ ਆ।
ਤੇ ਮਤਲਬ ਹੁਣ ਪੂਰੀ ਉਮੀਦ ਆ ਵੀ ਮਤਲਬ ਵਾਕਈ ਪੰਜਾਬ ਦਾ ਕੁਝ ਹੋ ਜਾਊਗਾ, ਬਣੂਗਾ।
ਪੰਜਾਬ ਸੁਧਰ ਰਿਹਾ ਲੱਗਦਾ?
ਹਾਂਜੀ, ਮਤਲਬ ਸੁਧਰ ਰਿਹਾ ਹੈ, ਸੁਧਰੂਗਾ ਜੇ ਮਤਲਬ ਕਿਸੇ ਹਨਾ, ਜੇ ਆਪਾਂ ਕਿਸੇ ਦੀ ਆਵਾਜ਼ ਬੁਲੰਦ ਕਰਨੀ ਹੈ ਹਨਾ ਆਪਣੀ, ਜਿਵੇਂ ਹੁਣ ਅੰਮ੍ਰਿਤਪਾਲ ਆ ਹਨਾ, ਪਹਿਲਾਂ ਉਹਨੇ ਲਾਈਕ ਇਕੱਲੇ ਨੇ ਆ ਕੇ ਇੰਨਾ ਹੌਸਲਾ ਕੀਤਾ ਵੀ ਇੰਨੇ ਮਤਲਬ ਸਰਕਾਰਾਂ ਨਾਲ ਮੱਥਾ ਲਾਇਆ, ਹਕੂਮਤਾਂ ਨਾਲ ਹਨਾ।
ਕਿਵੇਂ ਨਾ ਕਿਵੇਂ ਕਰਕੇ ਉਹਨੂੰ ਜੇਲ੍ਹ 'ਚ ਸੁੱਟਤਾ ਹਨਾ, ਕੁਛ ਨਹੀਂ ਕਰ ਸਕੇ ਕਿਉਂਕਿ ਆਪਣੇ ਕੋਲੇ ਕੋਈ ਅਹੁਦਾ ਨਹੀਂ ਸੀਗਾ। ਹੁਣ ਮੈਨੂੰ ਲੱਗਦਾ ਵੀ ਜੇ ਲੋਕ ਵੋਟ ਪਾਉਣਗੇ ਹਨਾ, ਸਪੋਰਟ ਕਰਨਗੇ, ਤੇ ਇੱਕ ਤਾਂ ਉਹ ਮਤਲਬ ਐਮਪੀ ਬਣਨਗੇ ਤੇ ਐਟਲੀਸਟ ਕੋਈ ਅਹੁਦਾ ਹੋਊਗਾ, ਤੇ ਜੇ ਕੋਈ ਪਾਵਰ ਹੋਊਗੀ ਤਾਂ ਫੇਰ ਹੀ ਆਪਾਂ ਮਤਲਬ ਕੁਝ ਕਰ ਸਕਦੇ ਹਾਂ। ਜਿੰਨਾ ਚਿਰ ਆਪਣੇ 'ਚ ਪਾਵਰ ਨਹੀਂ ਹੈਗੀ, ਆਪਾਂ ਮਤਲਬ ਖੜ ਨਹੀਂ ਸਕਦੇ, ਆਪਦੀ ਕੌਮ ਵਾਸਤੇ ਵੀ ਨਹੀਂ ਖੜ ਸਕਦੇ। ਠੀਕ ਹੈ, ਜਿਵੇਂ ਹੁਣ ਬੰਦੀ ਸਿੰਘ ਪਹਿਲਾਂ ਦੇ ਜਿਹੜੇ ਆ, ਉਹ ਵਿਚਾਰੇ ਨਾ, ਦੇਖਦੀ ਆ ਨਾ ਮੈਂ ਵੀ ਨਿੱਕੇ ਨਿੱਕੇ ਦਾੜੀਆਂ ਨਹੀਂ ਸੀ ਮੂੰਹ ਤੇ, ਤੇ ਹੁਣ ਉਹਨਾਂ ਬੁੱਢੇ ਹੋ ਗਏ, ਲਾਈਕ ਦਾੜੀਆਂ ਚਿੱਟੀਆਂ ਹੋ ਗਈਆਂ, ਤੇ ਕੀ ਕਸੂਰ ਆ ਉਹਨਾਂ ਦਾ? ਸਾਰੀਆਂ ਸਜ਼ਾਵਾਂ ਪੂਰੀਆਂ ਹੋਈਆਂ ਵੀ ਆ, ਕਿਉਂ ਉਹਨਾਂ ਨੂੰ ਵਿੱਚ ਰੱਖਿਆ ਹੋਇਆ ਹੈ? ਮਤਲਬ ਇਹ ਬਹੁਤ ਗਲਤ ਆ। ਤੇ ਹੁਣ ਅੰਮ੍ਰਿਤਪਾਲ ਤੋਂ ਬਹੁਤ ਉਮੀਦ ਆ, ਬਹੁਤ ਜ਼ਿਆਦਾ ਉਮੀਦ ਆ, ਤੇ ਹੋਪ ਸੋ ਜਿੱਤੂਗਾ। ਅਸੀਂ ਨਾਲ ਆ, ਮਤਲਬ ਸਾਰਾ ਪੰਜਾਬ ਉਹਨਾਂ ਦੇ ਨਾਲ ਆ।
ਇਹ ਸੀਟਾਂ ਤੇ ਸਰਬਜੀਤ ਤੇ ਅੰਮ੍ਰਿਤਪਾਲ ਤੁਸੀਂ ਜਿੱਤਣਾ ਦੇਖਣਾ ਚਾਹੁੰਦੇ। ਸਰਦਾਰ ਸਿਮਰਜੀਤ ਸਿੰਘ ਨੂੰ ਪਸੰਦ ਕਰਦੇ ਹੋਗੇ?
ਨਹੀਂ, ਉਹਨਾਂ ਬਾਰੇ ਹਜੇ ਮੈਂ ਮਤਲਬ ਜ਼ਿਆਦਾ ਨਹੀਂ ਨੌਲੇਜ।
ਜਿਹੜੀ ਤੁਸੀਂ ਸੋਸ਼ਲ ਮੀਡੀਆ ਤੇ ਅੰਮ੍ਰਿਤਪਾਲ ਬਾਰੇ ਜਾਂ ਇੱਥੇ ਦੇਖਿਆ?
ਅੰਮ੍ਰਿਤਪਾਲ ਬਾਰੇ।
ਹਾਂਜੀ ਬੀਬੀ ਜੀ, ਇਸੇ ਪਿੰਡ ਤੋਂ?
ਇਸੇ ਪਿੰਡ ਤੋਂ ਹੀ।
ਕੀ ਇਹ ਲੱਗਦਾ ਠੀਕ ਹੈ ਜਿਵੇਂ ਇਕੱਠ ਲੰਘਿਆ ਜੈਨੂਅਨ ਜੇ? ਅੱਗੇ ਤਾਂ ਲੀਡਰਾਂ ਦੇ ਮਗਰ ਤਾਂ ਆਪਦਾ ਹੀ ਪੁਲਿਸ ਦੀਆਂ ਹਾਰਨ ਹੁੰਦੇ, ਖੜਨ ਨਹੀਂ ਦਿੰਦੇ ਗਲੀਆਂ 'ਚ, ਪਿੱਛੇ ਹੋ ਜਾਓ।
ਜੀ, ਠੀਕ ਹੈ, ਵਧੀਆ।
ਲੱਗਦਾ ਉਹ ਚੀਜ਼ ਹੈ ਨਹੀਂ ਇਹਨਾਂ 'ਚ?
ਹਾਂ, ਨਹੀਂ ਬਈ, ਵਧੀਆ ਲੱਗਦਾ।
ਠੀਕ ਹੈ, ਬਿਲਕੁਲ ਅਸੀਂ ਦੇਖ ਸਕਦੇ ਕਿ ਹਜੇ ਮੈਨੂੰ ਲੱਗਦਾ ਵੀ ਕਾਫਲਾ ਬਹੁਤ ਲੰਮਾ, 3-4 ਕਿਲੋਮੀਟਰ ਦਾ ਲੰਮਾ। ਜੈਨੂਅਨ ਗੱਡੀਆਂ ਹੈਗੀਆਂ, ਇਹਦੇ ਵਿੱਚ ਕੋਈ ਵੀ ਪੇਡ ਜਾਂ ਕੁਝ ਨਹੀਂ ਮੈਨੂੰ ਲੱਗਦਾ ਹੈਗਾਗਾ। ਲੋਕ ਘਰਾਂ 'ਚੋਂ ਨਿਕਲ ਕੇ ਆਏ ਆ, ਹੋ ਸਕਦਾ ਹੋਰ ਹਲਕਿਆਂ 'ਚ ਹੋਣਗੇ, ਪਰ ਹਕੀਕਤ ਦੇ ਵਿੱਚ ਜਿਹੜੇ ਪਿਆਰ ਕਰਦੇ ਆ ਸ਼ਹੀਦਾਂ ਦੇ ਪਰਿਵਾਰ ਨੂੰ, ਜਿਵੇਂ ਸਰਬਜੀਤ ਸਿੰਘ ਸ਼ਹੀਦ ਦਾ ਪੁੱਤਰ ਇੱਥੇ ਆ ਕੇ ਖੜਾ ਹੈ, ਜੋ ਦਰਬਾਰ ਸਾਹਿਬ ਤੇ ਹਮਲਾ ਹੁੰਦਾ ਹੈ ਤੇ ਉਹਨਾਂ ਦੇ ਪਿਤਾ ਨੇ ਇਸ ਬਦਲੇ ਦਾ ਜਿਹੜਾ ਹਮਲੇ ਦਾ ਬਦਲਾ ਜਿਹੜਾ ਇੰਦਰਾ ਗਾਂਧੀ ਤੋਂ ਲਿਆ ਸੀਗਾ ਤੇ ਉਹਨਾਂ ਦੇ ਜਿਹੜੇ, ਹਾਂਜੀ। ਹਾਂਜੀ ਬਾਊ ਜੀ।
ਠੀਕ ਆ ਜੀ।
ਕੀ ਮਾਹੌਲ ਆ?
ਮਾਹੌਲ ਬਹੁਤ ਵਧੀਆ ਜੀ।
ਪੂਰਾ ਮਾਹੌਲ ਆ?
ਪੂਰਾ ਪੂਰਾ ਗਰਮਾਇਆ ਵਾ। ਵੇਖੋ ਅੱਜ ਦਾ ਕਾਫਲਾ ਵੇਖੋ ਸਾਰੀਆਂ ਬਹੁਤ ਲੰਮਾ ਜੀ, ਘੱਟੋ ਘੱਟ 6-7 ਕਿਲੋਮੀਟਰ ਲੰਮਾ ਕਾਫਲਾ ਹੋਏਗਾ।
ਲੰਮਾ ਪਿੱਛੇ ਮੈਂ ਲੰਮਾ। ਅੱਛਾ ਜੀ।
ਹਾਂਜੀ।
ਜਿੱਤ ਜਾਣਗੇ?
ਸਾਰੀਆਂ ਤਿੰਨਾਂ ਚਾਰਾਂ ਪਾਰਟੀਆਂ ਨੂੰ, ਸਾਰੀਆਂ ਨੂੰ ਪਛਾੜ ਗਿਆ ਅੱਜ ਦਾ ਕਾਫਲਾ, ਦੱਸ ਰਿਹਾ ਵੀ ਜਿੱਤ ਚ ਕਿੰਨੇ ਆ।
ਅੱਛਾ, ਜਿਹੜੇ ਉਧਰ ਤੁਰੇ ਫਿਰਦੇ ਅੱਜ ਆ ਜਾਣਗੇ ਵਾਪਸ?
ਅੱਜ ਆ ਗਏ ਜੀ, ਆ ਗਏ। ਦੂਜੀਆਂ ਪਾਰਟੀਆਂ ਵਾਲਿਆਂ ਦਾ ਵੀ, ਉਹਨਾਂ ਦਾ ਵੀ ਦੂਜਾ ਮਾਹੌਲ ਖਰਾਬ ਹੋ ਗਿਆ ਹੁਣ, ਉਹ ਵੀ ਬਦਲ ਰਹੇ ਵੀ ਹੁਣ ਵੇਖ ਰਹੇ ਅੱਜ ਦਾ ਜਿਹੜਾ ਅੱਜ ਦਾ ਮਾਹੌਲ ਆ, ਅੱਜ ਦਾ ਮਾਹੌਲ ਜੀ ਬਹੁਤ ਬਦਲ ਗਿਆ ਜੀ ਅੱਜ ਦਾ ਮੈਸੇਜ ਜਿਹੜਾ।
ਮੈਸੇਜ ਲੱਗ ਜੂ ਉਹਨਾਂ ਨੂੰ ਵੀ ਨਹੀਂ ਜਿੱਤਦੇ। ਸਹੀ ਗੱਲ ਹੈ, ਸਹੀ ਗੱਲ ਹੈ। ਆਪਾਂ ਗੱਲਬਾਤ ਹੋਰ ਵੀ ਕਰਦੇ ਹਾਂ। ਹਾਂਜੀ ਖਾਲਸਾ ਜੀ।
ਹਾਂਜੀ ਭਾਈ ਸਾਹਿਬ ਜੀ।
ਕੀ ਹਾਲ ਚਾਲ ਹੈ? ਕੀ ਮਾਹੌਲ ਹੈ ਜੀ? ਕਿਵੇਂ ਕਾਫਲਾ ਲੱਗਿਆ?
ਅੱਜ ਦਾ ਕਾਫਲਾ ਤਾਂ ਇਹ ਫਤਿਹ ਵਾਲਾ ਜੀ।
ਅੱਛਾ, ਫਤਿਹ ਵਾਲਾ ਜੀ।
ਹਾਂਜੀ, ਹਾਂਜੀ।
ਤੇ ਲੱਗਦਾ ਏਡੇ ਏਡੇ ਕਾਫਲੇ ਜਿਵੇਂ ਵੋਟਾਂ 'ਚ ਹੁੰਦੇ ਆ ਲੀਡਰਾਂ ਦੇ ਪਿੱਛੇ?
ਉਹ ਕਿਰਾਏ ਦੇ ਹੁੰਦੇ ਆ ਜੀ।
ਇਹ ਜ਼ਮੀਰਾਂ ਦੇ?
ਕਿਰਾਏ ਦੇ, ਲਾਲਚ ਦੇ। ਇਹ ਇੱਥੇ ਅਣਖ ਹੈ। ਹਾਂ। ਜੋ ਇੰਦਰਾ ਗਾਂਧੀ ਨੇ ਸਾਡਾ ਅਕਾਲ ਤਖਤ ਢਾਇਆ, ਉਹਦੇ ਬਦਲੇ ਦੀ ਇੱਕ ਅਣਖ ਜੀ ਕੌਮ ਵਿੱਚ।
ਜੀ, ਜੀ।
ਜਜ਼ਬਾ ਇੱਕ। ਜੀ। ਇੱਕ ਜਜ਼ਬੇ ਨਾਲ ਆਉਂਦੇ ਆ, ਇੱਕ ਲਾਲਚ ਦੀ ਖਾਤਰ ਆਉਂਦੇ ਆ। ਜੀ। ਵੰਗਾਰ ਕੇ ਲੈ ਜਾਂਦੇ ਇੱਕ ਨੂੰ। ਜੀ। ਪੈਸੇ ਦੇ ਕੇ ਲੈ ਜਾਂਦਾ, ਸ਼ਰਾਬ ਦੇ ਲਾਲਚ ਲਿਆ ਜਾਂਦਾ।
ਜੀ, ਜੀ।
ਕੋਲੋਂ ਤੇਲ ਪਾ ਕੇ ਦਿੰਦੇ ਲੀਡਰ ਜਿਹੜੇ।
ਇਹ ਸਾਰੇ ਜੈਨੂਅਨ ਆ।
ਇਹ ਸਾਰੇ ਆਪਦੇ ਦਸਵੰਧ ਖਰਚ ਕੇ ਜਿੰਨੇ ਵੀ ਸਿੰਘ ਆਏ ਆ, ਸਾਰੇ ਆਪਦਾ ਦਸਵੰਧ ਖਰਚ ਕੇ ਆਏ ਆ।
ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਾਫਲਾ ਹਜੇ ਵੀ ਬਹੁਤ ਲੰਬਾ ਹੈਗਾ ਜਿਹੜਾ ਪਿੱਛੇ ਤੁਸੀਂ ਦੇਖੋ ਤਾਂ।
ਵੀ ਕਾਫੀ ਜਿਹੜਾ। ਹਾਂਜੀ ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਮਾਹੌਲ ਠੀਕ ਹੈ?
ਮੈਂ ਕਿਹਾ ਜੀ ਪੂਰੀ ਚੜ੍ਹਦੀ ਕਲਾ। 40 ਸਾਲਾਂ ਬਾਅਦ ਜਿੱਥੇ ਸੰਗਤ ਨੂੰ ਦੁਬਾਰਾ ਉਹ ਸੀਨ ਯਾਦ ਆ ਰਿਹਾ ਕਿ ਸਾਡੇ ਮਹਾਨ ਤਖਤ ਸਾਹਿਬ ਨੂੰ ਢਾਉਣ ਵਾਲੀ ਇੰਦਰਾ ਪਾਪਣ ਨੂੰ ਸੋਧਣ ਵਾਲੇ ਅਣਖੀ ਸੂਰਮੇ ਦਾ ਪੁੱਤ ਸਾਡੇ ਵਿੱਚ ਆਇਆ ਅੱਜ।
ਤੁਹਾਡੇ ਲੱਗੇ ਹੋਏ ਗੱਡੀਆਂ ਤੇ ਨਿਸ਼ਾਨ ਸਾਹਿਬ ਹੁਣ ਕੰਮ ਆਉਣ ਲੱਗ ਗਏ ਲੱਗਦਾ।
ਹਾਂਜੀ ਹਾਂਜੀ, ਸਾਡੇ ਨਿਸ਼ਾਨ ਸਾਹਿਬ ਗੁਰੂ ਸਾਹਿਬ ਦੇ ਸਦਾ ਹੀ ਨਿਸ਼ਾਨ ਗੁਰੂ ਸਾਹਿਬ ਦੇ ਝੂਲਦੇ ਰਹੇ ਆ ਤੇ ਇਸ ਤਰ੍ਹਾਂ ਫਿਰ ਗੁਰੂ ਸਾਹਿਬ ਦੇ ਨਿਸ਼ਾਨ ਲੈ ਕੇ ਤੁਰਾਂਗੇ, ਗੁਰੂ ਦੀ ਗੱਲ ਲੈ ਕੇ ਤੁਰਾਂਗੇ। ਸੁਣੂਗਾ।
ਠੀਕ ਹੈ, ਲੱਗਦਾ ਫਰੀਦਕੋਟ ਬਦਲ ਦੇਣਗੇ ਐਤਕੀ ਨੂੰ?
ਬਦਲਾਂਗੇ ਭਾਈ ਸਾਹਿਬ, ਬਦਲਣੀ ਪੈਣੀ ਹੈ ਜ਼ਰੂਰੀ।
ਵੀ ਕਲਾਕਾਰਾਂ ਦੇ ਪਿੱਛੇ ਬਹੁਤ ਪੱਤਰਕਾਰ ਵੀ ਜਾਂਦੇ ਹੋਣਗੇ, ਆਪਾਂ ਇੱਕ ਠੋਕ ਕੇ ਮੈਂ ਕਹਿੰਦਾ ਵੀ ਇਹਨਾਂ ਦੀ ਵੀ ਸਪੋਰਟ ਕਰਨੀ ਚਾਹੀਦੀ ਆ।
ਨਹੀਂ ਨਹੀਂ, ਭਾਈ ਸਾਹਿਬ ਨਾਲ ਜਾਣਾ ਚਾਹੀਦਾ। ਭਾਈ ਸਰਬਜੀਤ ਸਿੰਘ ਹੋਰਾਂ ਦੀ ਏਡੀ ਵੱਡੀ ਕੁਰਬਾਨੀ ਹੈ ਇਹਨਾਂ ਦੇ ਪਿਤਾ ਜੀ ਦੀ, ਤੇ ਜਿਹੜੇ ਮੰਨ ਲਓ ਗਾਇਕ ਹੈ, ਇਹਨਾਂ ਮਗਰ ਥੋੜ੍ਹਾ ਆਪਾਂ ਨੂੰ ਜਾਣਾ ਚਾਹੀਦਾ। ਆਪਾਂ ਮਹਾਰਾਜ ਗੁਰੂ ਕਲਗੀਧਰ ਮਹਾਰਾਜ ਦੇ
ਪੰਜਾਬੀ ਤਾਂ ਅਣਖਾਂ ਦੀ ਬਾਤ ਪਾਉਣ ਵਾਲੇ ਹੁੰਦੇ ਆ ਨਾ। ਚੜ੍ਹਦੀ ਕਲਾ ਤੁਸੀਂ ਦੇ ਰਹੇ ਹੋ ਸਾਥ, ਸਾਰੇ ਮੀਡੀਆ ਵਾਲਿਆਂ ਨੂੰ ਚਾਹੀਦਾ ਸਾਥ ਦੇਣਾ।
ਜੀ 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 ਜੀ।
ਹੋਰ ਚੜ੍ਹਦੀ ਕਲਾ ਜੀ।
ਹਾਂਜੀ ਹਾਂਜੀ, ਚੜ੍ਹਦੀ ਕਲਾ।
ਆਨੰਦ ਮੰਗਲ।
ਹਾਂਜੀ ਹਾਂਜੀ, ਆਨੰਦ ਮੰਗਲ ਜੀ, ਖੁਸ਼ੀ।